ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ, ਗੁਰਦੁਆਰਾ ਸਿੰਘ ਸਭਾ ਸ਼ਹੀਦ ਬਾਬਾ ਬਚਿੱਤਰ ਸਿੰਘ ਜੀ ਮੁੱਖ ਸੇਵਾਦਾਰ। ਅੱਜ ਦਾ ਜੋ ਮੈਡੀਕਲ ਚੈੱਕਅਪ ਦਾ ਕੈਂਪ ਲੱਗਾ ਹੈ ਤੇ ਅੱਖਾਂ ਦਾ ਕੈਂਪ ਲੱਗਾ ਹੈ, ਜਿਸ ਵਿੱਚ ਸਵੇਰ ਤੋਂ ਲੈ ਕੇ ਇਸ ਵਕਤ ਤੱਕ 250 ਦੇ ਕਰੀਬ ਪੇਸ਼ੈਂਟ ਆ ਚੁੱਕਾ ਹੈ। ਸਾਡੇ ਪਿੰਮਸ ਹਸਪੀਟਲ ਤੇ ਨੀਵੀਆ ਸਪੋਰਟ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਸਾਡੇ ਸਤਿਕਾਰਯੋਗ ਲੱਕੀ ਮਲਹੋਤਰਾ ਜੀ, ਸਾਡੇ ਹਲਕੇ ਦੇ 55 ਨੰਬਰ ਵਾਰਡ ਤੋਂ ਕੌਂਸਲਰ ਤਰਵਿੰਦਰ ਸੋਹੀ ਜੀ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਪ੍ਰਬੰਧਕ ਸਮੂਹ ਮੈਂਬਰਾਂ ਦੇ ਸਹਿਯੋਗ ਦੇ ਨਾਲ ਇਹ ਜੋ ਅੱਖਾਂ ਦਾ ਤੇ ਜਨਰਲ ਚੈੱਕਅਪ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਚਿੱਟੇ ਮੋਤੀਏ ਦੇ ਆਪਰੇਸ਼ਨ ਫ੍ਰੀ ਹੋਣਗੇ, ਜਿਨ੍ਹਾਂ ਦੇ ਲੈਂਸ ਪੈਣੇ ਨੇ ਉਹ ਲੈਂਸ ਫ੍ਰੀ ਪਾਏ ਜਾਣਗੇ। ਜਿੱਦਾਂ ਕਿ ਬਲੱਡ ਸ਼ੂਗਰ ਫ੍ਰੀ ਚੈੱਕਅਪ ਹੋ ਰਿਹਾ, ਬੀਪੀ ਫ੍ਰੀ ਚੈੱਕਅਪ ਹੋ ਰਿਹਾ, ਜਨਰਲ ਦਵਾਈਆਂ ਫ੍ਰੀ ਚੈੱਕਅਪ ਦੇ ਰਹੇ ਨੇ ਡਾਕਟਰ ਸਾਹਿਬਾਨ। ਤੇ ਸਾਰਿਆਂ ਨੇ ਇਸ ਕੈਂਪ ਦਾ ਵਧੀਆ ਲਾਭ ਉਠਾਇਆ। ਜਿਨ੍ਹਾਂ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਸੀਗੀ, ਉਹਨਾਂ ਨੇ ਡਾਕਟਰ ਸਾਹਿਬਾਨਾਂ ਦਾ ਸਲਾਹ ਲੈ ਕੇ, ਦਵਾਈਆਂ ਲੈ ਕੇ ਤੇ ਆਪਣੇ ਘਰਾਂ ਨੂੰ ਜਾ ਰਹੇ ਨੇ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ ਕਿ ਇਹੋ ਜਿਹਾ ਹੋਰ ਕੈਂਪ ਲਾਈਏ ਕਿ ਤਾਂ ਕਿ ਲੋਕਾਂ ਨੂੰ ਜੋ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ, ਉਹਨਾਂ ਦਾ ਸਹੀ ਤਰੀਕੇ ਦੇ ਨਾਲ ਇਲਾਜ ਕਰਾਇਆ ਜਾ ਸਕੇ। ਜਿਨ੍ਹਾਂ ਦੇ ਆਯੁਸ਼ਮਾਨ ਕਾਰਡ ਬਣੇ ਨੇ 5 ਲੱਖ ਰੁਪਏ ਦੇ, ਉਹਨਾਂ ਦੇ ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਆਯੁਸ਼ਮਾਨ ਪਿੰਮਸ ਹਸਪੀਟਲ 'ਚ ਫ੍ਰੀ ਚੱਲਦਾ ਹੈ। ਆਪਣੇ ਟੈਸਟ ਵਗੈਰਾ ਦੇ ਉੱਥੇ ਖਰਚੇ ਲੱਗਦੇ ਨੇ। ਸਾਡੀ ਡਾਕਟਰ ਸਾਹਿਬਾਨ ਦੇ ਨਾਲ ਗੱਲ ਹੋਈ ਹੈ ਵੀ ਜੋ ਵੀ ਪੇਸ਼ੈਂਟ ਆਉਂਦਾ ਹੈ, ਉੱਥੇ ਸਾਡੇ ਕੋਲ ਭੇਜੋ। ਜੋ ਟੈਸਟ ਕਰਨ ਤੋਂ ਬਾਅਦ ਉਹ ਜਿਹੜੀ ਅਪਰੂਵਲ ਪਾਈ ਜਾਏਗੀ, ਉਹ ਜਿੰਨੇ ਵੀ ਪਾਸ ਹੋ ਕੇ ਆਉਂਦੇ ਨੇ, ਉਹਨਾਂ ਦਾ ਫ੍ਰੀ ਇਲਾਜ ਉੱਥੇ ਪਿੰਮਸ ਹਸਪੀਟਲ 'ਚ ਕਰਾਇਆ ਜਾਏਗਾ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਯੁਸ਼ਮਾਨ ਦਾ ਕਾਰਡ ਹੈਗਾ? ਕੀ ਨਾਮ ਹੈ? ਕਿੰਨੀ ਉਮਰ ਹੈ ਜੀ? ਘਰ ਵਾਲੇ ਦਾ ਨਾਮ?
ਸਵੇਰੇ ਸ਼ਾਮ।
ਪਰ ਮੈਂ ਵੀ।
ਸਵੇਰੇ ਸ਼ਾਮ, ਰਾਤ ਨੂੰ।